ਕਹਿੰਦੇ ਆ ਕਿ ਜੇ ਕਿਸੇ ਚੀਜ਼ ਦਾ ਫਾਇਦਾ ਤਾਂ ਉਸ ਦਾ ਨੁਕਸਾਨ ਵੀ ਹੈ। ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਲੱਖਾਂ ਲੋਕ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਜਦੋਂ ਇਹ ਸੰਪਰਕ ਹੁੰਦਾ ਤਾਂ ਇੱਥੇ ਚੰਗੇ ਮਾੜੇ ਲੋਕ ਵੀ ਤੁਹਾਡੇ ਨਾਲ ਜੁੜਦੇ ਨੇ, ਤੁਹਾਡੇ ਬਾਰੇ ਜਾਣਕਾਰੀ ਪ੍ਰਾਪਤ ਕਰ ਲੈਂਦੇ ਆ। ਇਸ ਲਈ ਸਾਡੀ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸੋਸ਼ਲ ਮੀਡੀਆ ਨੂੰ ਵਰਤੋ, ਪਰ ਇੰਨਾ ਨਾ ਵਰਤੋ ਕਿ ਤੁਸੀਂ ਆਪਣੇ ਬਾਰੇ ਸਭ ਕੁਝ ਸੋਸ਼ਲ ਮੀਡੀਆ ਉੱਤੇ ਦਿਖਾ ਦੇਵੋ, ਆਪਣੀ ਦਿਨਚਰਿਆ, ਆਪਣੀ ਜ਼ਿੰਦਗੀ ਸਭ ਖੋਲ੍ਹ ਕੇ ਸੋਸ਼ਲ ਮੀਡੀਆ ਤੇ ਰੱਖ ਦੇਵੋ, ਕਿਉਂਕਿ ਇਸ ਸੋਸ਼ਲ ਮੀਡੀਆ ਦੇ ਉੱਤੇ ਕਈ ਸ਼ਿਕਾਰੀ ਵੀ ਬੈਠੇ ਨੇ ਜੋ ਸਿਰਫ ਆਪਣੇ ਸ਼ਿਕਾਰ ਦੀ ਭਾਲ ਕਰਦੇ ਨੇ ਤੇ ਫਿਰ ਜਦੋਂ ਉਹਨਾਂ ਨੂੰ ਕੋਈ ਵਧੀਆ ਸ਼ਿਕਾਰ ਮਿਲਦਾ ਹੈ ਤਾਂ ਉਸ ਉੱਤੇ ਝਪਟ ਮਾਰ ਲੈਂਦੇ ਆ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਪ੍ਰਾਪਰਟੀ ਡੀਲਰ ਦੇ ਨਾਲ ਉਹ ਹੁੰਦਾ ਜਿਸ ਦੀ ਉਸਨੇ ਕਲਪਨਾ ਨਹੀਂ ਕੀਤੀ ਸੀ। ਜਦੋਂ ਫਿਰ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸੁਣਨ ਵਾਲਿਆਂ ਦੇ ਰੌਂਗਟੇ ਖੜੇ ਹੋ ਜਾਂਦੇ ਆ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਉਜੈਨ ਤੇ ਇਸ ਦੇ ਅਧੀਨ ਪੈਂਦਾ ਥਾਣਾ ਚਮਨਗੰਜ, ਇੱਥੋਂ ਦਾ ਰਹਿਣ ਵਾਲਾ ਰਾਹੁਲ ਰਠੌਰ, ਜੋ ਕਿ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਸੀ। ਰਾਹੁਲ ਰਠੌਰ ਕੋਲ ਵਧੀਆ ਪੈਸੇ ਸੀ, ਚੰਗੀ ਉਸ ਦੇ ਗਲ ਦੇ ਵਿੱਚ ਸੋਨੇ ਦੀ ਚੈਨ ਪਾਈ ਹੋਈ ਸੀ, ਕੜਾ ਪਾਇਆ ਹੋਇਆ ਸੀ ਤੇ ਚੰਗੀ ਉਸ ਦੇ ਹੇਠਾਂ ਗੱਡੀ ਸੀ। ਉਸ ਦੀ ਹੁਣ ਮੁਲਾਕਾਤ ਇੰਸਟਾਗ੍ਰਾਮ ਤੇ ਇੱਕ ਕੁੜੀ ਆਯੂਸ਼ੀ ਦੇ ਨਾਲ ਹੁੰਦੀ ਹੈ। ਰਾਹੁਲ ਰਠੌਰ ਵਿਆਹਿਆ ਹੋਇਆ ਸੀ, ਪਰ ਇਸ ਨੂੰ ਅਲੱਗ-ਅਲੱਗ ਕੁੜੀਆਂ ਦਾ ਸ਼ੌਂਕ ਸੀ। ਇਹ ਤਲਾਸ਼ ਕਰਦਾ ਕਿਸੇ ਕੁੜੀ ਦੀ ਤਾਂ ਇਸ ਨੂੰ ਇੰਸਟਾਗ੍ਰਾਮ ਉੱਤੇ ਆਯੂਸ਼ੀ ਨਾਂ ਦੀ ਕੁੜੀ ਮਿਲਦੀ ਹੈ ਤੇ ਉਸ ਦੇ ਇਹ ਸੰਪਰਕ ਦੇ ਵਿੱਚ ਆ ਜਾਂਦਾ ਹੈ ਤੇ ਹੁਣ ਇਹਨਾਂ ਦੀ ਚੈਟ ਹੁੰਦੀ ਹੈ। ਚੈਟ ਤੋਂ ਬਾਅਦ ਨੰਬਰ ਐਕਸਚੇਂਜ ਹੁੰਦੇ ਨੇ। ਨੰਬਰ ਐਕਸਚੇਂਜ ਹੋਣ ਤੋਂ ਬਾਅਦ ਇਹਨਾਂ ਦੀ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਹੁਣ ਇਹਨਾਂ ਦੀ ਵੀਡੀਓ ਕਾਲ ਤੇ ਵੀ ਗੱਲ ਹੁੰਦੀ ਹੈ। ਪਰ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਾਹੁਲ ਅਚਾਨਕ ਗਾਇਬ ਹੋ ਜਾਂਦਾ ਹੈ, ਲਾਪਤਾ ਹੋ ਜਾਂਦਾ ਹੈ। ਪਰਿਵਾਰ ਵਾਲਿਆਂ ਨੂੰ ਉਸ ਦੀ ਫਿਕਰ ਹੁੰਦੀ ਹੈ ਕਿ ਰਾਹੁਲ ਗਿਆ ਤਾਂ ਗਿਆ ਕਿੱਥੇ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਇਧਰੋਂ ਉਧਰੋਂ ਪਤਾ ਕੀਤਾ ਜਾਂਦਾ ਹੈ, ਰਾਹੁਲ ਨੂੰ ਫੋਨ ਕੀਤਾ ਜਾਂਦਾ ਹੈ, ਰਾਹੁਲ ਦਾ ਫੋਨ ਬੰਦ ਆ ਰਿਹਾ ਹੁੰਦਾ ਹੈ। ਹੁਣ ਸੋਲਾਂ ਸਤੰਬਰ ਆ ਜਾਂਦਾ ਹੈ। ਸੋਲਾਂ ਸਤੰਬਰ ਨੂੰ ਆਖਰ ਪਰਿਵਾਰ ਵਾਲੇ ਥਾਣੇ ਦੇ ਵਿੱਚ ਜਾਂਦੇ ਆ। ਥਾਣੇ ਵਿੱਚ ਜਾ ਕੇ ਰਾਹੁਲ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ। ਉਹ ਦੱਸਦੇ ਨੇ ਕਿ ਰਾਹੁਲ ਪੰਦਰਾਂ ਸਤੰਬਰ ਤੋਂ ਗਾਇਬ ਹੈ, ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ, ਉਹ ਆਪਣੀ ਗੱਡੀ ਤੇ ਗਿਆ ਸੀ, ਉਸ ਦੇ ਸੋਨੇ ਦੀ ਚੈਨ ਪਾਈ ਹੋਈ ਸੀ, ਕੜਾ ਪਾਇਆ ਹੋਇਆ ਸੀ।
ਅਤੇ ਅਸੀਂ ਉਸ ਦੀ ਤਲਾਸ਼ ਕਰ ਰਹੇ ਹਾਂ, ਪਰ ਸਾਨੂੰ ਰਾਹੁਲ ਨਹੀਂ ਮਿਲਿਆ। ਹੁਣ ਜਦੋਂ ਪਰਿਵਾਰ ਵਾਲੇ ਥਾਣੇ ਦੇ ਵਿੱਚ ਹੁੰਦੇ ਆ ਤਾਂ ਉੱਥੇ ਹੀ ਅਚਾਨਕ ਰਾਹੁਲ ਦਾ ਫੋਨ ਉਸ ਦੇ ਜੀਜੇ ਦੇ ਫੋਨ ਤੇ ਆ ਜਾਂਦਾ ਹੈ। ਤਾਂ ਹੁਣ ਰਾਹੁਲ ਆਪਣੇ ਜੀਜੇ ਨੂੰ ਕਹਿੰਦਾ ਕਿ ਜੀਜਾ ਜੀ, ਮੈਂ ਰਾਹੁਲ ਬੋਲਦਾ, ਤੁਸੀਂ ਮੇਰੇ ਘਰੇ ਜਾਓ, ਮੇਰੀ ਪਤਨੀ ਨੂੰ ਕਹੋ ਕਿ ਜੋ ਪੰਦਰਾਂ ਲੱਖ ਰੁਪਈਆ ਘਰੇ ਪਿਆਗਾ ਉਹ ਤੁਹਾਨੂੰ ਦੇ ਦੇਵੇ ਅਤੇ ਤੁਸੀਂ ਉਸ ਪੈਸੇ ਨੂੰ ਲੈ ਕੇ ਇੱਕ ਜਗ੍ਹਾ ਦੱਸੀ ਜਾਂਦੀ ਹੈ, ਇੱਕ ਪੁਲ ਦੱਸਿਆ ਜਾਂਦਾ ਕਿ ਤੁਸੀਂ ਉੱਥੇ ਆ ਜਾਇਓ। ਹੁਣ ਜਦੋਂ ਇਹ ਗੱਲ ਜੀਜਾ ਸੁਣਦਾ ਤਾਂ ਜੀਜਾ ਵੀ ਹੈਰਾਨ ਹੋ ਜਾਂਦਾ ਹੈ ਤੇ ਪਰਿਵਾਰ ਵਾਲੇ ਵੀ ਇਹ ਗੱਲ ਸੁਣ ਕੇ ਚੌਂਕ ਜਾਂਦੇ ਨੇ ਕਿ ਆਖਰ ਕੀ ਗੱਲ ਹੈ। ਹੁਣ ਪਰਿਵਾਰ ਵਾਲਿਆਂ ਨੂੰ ਲੱਗਦਾ ਕਿ ਕਿਸੇ ਨੇ ਰਾਹੁਲ ਦਾ ਕਿਡਨੈਪ ਕਰ ਲਿਆ, ਉਸ ਦੀ ਜਾਨ ਨੂੰ ਖਤਰਾ। ਇੱਧਰ ਪੁਲਿਸ ਵਾਲਿਆਂ ਨੂੰ ਵੀ ਇਹ ਦੱਸਿਆ ਜਾਂਦਾ ਤੇ ਰਾਹੁਲ ਨੇ ਕਿਹਾ ਕਿ ਪੰਜ ਵਜੇ ਨੂੰ ਤੁਸੀਂ ਮੇਰੇ ਕੋਲ ਪਹੁੰਚ ਜਾਣਾ। ਉਸ ਨੇ ਲੋਕੇਸ਼ਨ ਦੱਸ ਦਿੱਤੀ। ਹੁਣ ਜਦੋਂ ਫਿਰ ਪਰਿਵਾਰ ਵਾਲੇ ਵੀ ਕੋਲ ਸੀ ਤੇ ਪੁਲਿਸ ਵਾਲੇ ਵੀ ਕੋਲ ਸੀ, ਤਾਂ ਇਹਨਾਂ ਨੇ ਜਾਲ ਬੁਣਿਆ ਕਿ ਆਪਾਂ ਸਾਰੇ ਉਸ ਜਗ੍ਹਾ ਤੇ ਚੱਲਾਂਗੇ ਅਤੇ ਦੇਖਦੇ ਹਾਂ ਕਿ ਰਾਹੁਲ ਕਿਸ ਮੁਸੀਬਤ ਦੇ ਵਿੱਚ ਫਸਿਆ ਹੋਇਆ, ਕਿਉਂ ਰਾਹੁਲ ਨੇ ਫੋਨ ਕੀਤਾ, ਕਿਸ ਨੇ ਉਸ ਨੂੰ ਕਿਡਨੈਪ ਕੀਤਾ। ਜਾਣੀ ਰਾਹੁਲ ਨੇ ਇਹ ਗੱਲ ਨਹੀਂ ਕਹੀ ਕਿ ਮੈਨੂੰ ਕਿਡਨੈਪ ਕਰ ਲਿਆ, ਰਾਹੁਲ ਨੇ ਸਿਰਫ ਇਹ ਕਿਹਾ ਸੀ ਕਿ ਪੰਦਰਾਂ ਲੱਖ ਰੁਪਇਆ ਲੈ ਕੇ ਤੁਸੀਂ ਇਹ ਜਗ੍ਹਾ ਤੇ ਆ ਜਾਓ। ਪੁਲਿਸ ਵਾਲਿਆਂ ਨੂੰ ਪਹਿਲਾਂ ਲੱਗਾ ਕਿ ਰਾਹੁਲ ਸ਼ਾਇਦ ਖੁਦ ਇਸ ਗੱਲ ਦਾ ਦੋਸ਼ੀ ਆ, ਉਹ ਖੁਦ ਹੀ ਇਹ ਜਾਲ ਬੁਣ ਰਿਹਾਗਾ, ਉਹ ਖੁਦ ਹੀ ਇਹ ਸਭ ਕੁਝ ਕਰ ਰਿਹਾਗਾ। ਤੇ ਜਦੋਂ ਫਿਰ ਪੰਜ ਵਜੇ ਹੁਣ ਪਰਿਵਾਰ ਵਾਲੇ ਤੇ ਪੁਲਿਸ ਵਾਲੇ ਉਸ ਜਗ੍ਹਾ ਤੇ ਪਹੁੰਚਦੇ ਆ, ਉੱਥੇ ਰਾਹੁਲ ਦੀ ਗੱਡੀ ਆਰਟਿਕਾ ਖੜੀ ਹੁੰਦੀ ਹੈ, ਜਿਸ ਦੇ ਵਿੱਚ ਤਿੰਨ ਕੁੜੀਆਂ, ਦੋ ਮੁੰਡੇ ਅਤੇ ਰਾਹੁਲ ਹੁੰਦਾਗਾ। ਹੁਣ ਪਰਿਵਾਰ ਵਾਲੇ ਜਦੋਂ ਉੱਥੇ ਜਾ ਕੇ ਦੇਖਦੇ ਆ ਤਾਂ ਉਹਨਾਂ ਨੂੰ ਦੇਖ ਕੇ ਜੋ ਇਹ ਮੁੰਡੇ ਸੀ ਇਹ ਗੱਡੀ ਭਜਾ ਲੈਂਦੇ ਨੇ, ਜਿਸ ਵਿੱਚ ਤਿੰਨ ਕੁੜੀਆਂ, ਦੋ ਮੁੰਡੇ ਅਤੇ ਇੱਕ ਰਾਹੁਲ ਸੀ। ਹੁਣ ਗੱਡੀ ਜਦੋਂ ਭਜਾਈ ਜਾਂਦੀ ਹੈ ਤਾਂ ਪਿੱਛੇ ਪਰਿਵਾਰ ਵਾਲੇ ਗੱਡੀ ਉਸ ਦੇ ਭਜਾ ਲੈਂਦੇ ਨੇ, ਪੁਲਿਸ ਵਾਲੀ ਗੱਡੀ ਵੀ ਲੱਗੀ ਹੁੰਦੀ ਹੈ। ਹੁਣ ਅੱਗੇ ਜਾ ਕੇ ਪਰਿਵਾਰ ਦੀ ਗੱਡੀ ਅਤੇ ਰਾਹੁਲ ਦੀ ਗੱਡੀ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ ਤੇ ਇਹ ਗੱਡੀਆਂ ਪਲਟ ਜਾਂਦੀਆਂ ਨੇ। ਗੱਡੀਆਂ ਪਲਟਣ ਤੋਂ ਬਾਅਦ ਜੋ ਰਾਹੁਲ ਦੀ ਗੱਡੀ ਦੇ ਵਿੱਚ ਕੁੜੀਆਂ ਸੀ ਤੇ ਦੋ ਮੁੰਡੇ ਸੀ ਉਹ ਭੱਜ ਜਾਂਦੇ ਨੇ। ਹੁਣ ਰਾਹੁਲ ਨੂੰ ਗੱਡੀ ਦੇ ਵਿੱਚੋਂ ਕੱਢਿਆ ਜਾਂਦਾ ਹੈ ਅਤੇ ਇਸ ਨੂੰ ਥਾਣੇ ਲਿਆਂਦਾ ਜਾਂਦਾ, ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰ ਕੀ ਗੱਲ ਸੀ, ਇਹ ਕੌਣ ਸੀ। ਤਾਂ ਰਾਹੁਲ ਸਾਰੀ ਘਟਨਾ ਦੀ ਜਾਣਕਾਰੀ ਦਿੰਦਾ ਹੈ ਕਿ ਮੈਨੂੰ ਇੰਸਟਾਗ੍ਰਾਮ ਉੱਤੇ ਇੱਕ ਕੁੜੀ ਆਯੂਸ਼ੀ ਮਿਲੀ ਸੀ ਜੋ ਕਿ ਮੇਰੇ ਨਾਲ ਗੱਲਾਂ ਕਰਦੀ ਸੀ, ਮੇਰੇ ਨਾਲ ਉਸ ਦਾ ਪਿਆਰ ਹੋ ਗਿਆ, ਜਦ ਕਿ ਰਾਹੁਲ ਰਠੌਰ ਵਿਆਹਿਆ ਹੋਇਆ ਸੀ। ਤੇ ਉਸ ਤੋਂ ਬਾਅਦ ਰਾਹੁਲ ਨੇ ਉਸ ਕੁੜੀ ਨੂੰ ਦੱਸਿਆ ਕਿ ਮੈਂ ਇੱਕ ਪ੍ਰਾਪਰਟੀ ਡੀਲਰ ਹਾਂ।
ਤਾਂ ਕੁੜੀ ਨੇ ਕਿਹਾ ਕਿ ਮੇਰੀ ਭੈਣ ਆ ਰੀਤਿਕਾ, ਉਸਨੇ ਪ੍ਰਾਪਰਟੀ ਖਰੀਦਣੀ ਆ, ਇਸ ਕਰਕੇ ਤੁਸੀਂ ਆ ਜਾਇਓ, ਆਪਾਂ ਮਿਲਾਂਗੇ, ਗੱਲਬਾਤ ਕਰਾਂਗੇ। ਹੁਣ ਜੋ ਰਾਹੁਲ ਹੁੰਦਾ ਇੱਕ ਜਗ੍ਹਾ ਤੇ ਪਹੁੰਚਦਾ ਜਿੱਥੋਂ ਦਾ ਇਹ ਕੁੜੀਆਂ ਨੇ ਉਸ ਨੂੰ ਐਡਰੈਸ ਦਿੱਤਾ ਸੀ। ਹੁਣ ਜਦੋਂ ਇੱਥੇ ਪਹੁੰਚਦਾ ਤਾਂ ਦੇਖਦਾ ਕਿ ਇੱਥੇ ਚਾਰ ਕੁੜੀਆਂ ਸੀ, ਜਿਸ ਵਿੱਚ ਆਯੂਸ਼ੀ, ਰਿਤਿਕਾ, ਪੂਜਾ ਤੇ ਨੇਹਾ, ਇਹ ਚਾਰ ਕੁੜੀਆਂ ਸੀ। ਰਾਹੁਲ ਗੱਡੀ ਦੇ ਵਿੱਚ ਆਇਆ ਸੀ ਤੇ ਹੁਣ ਇਹ ਚਾਰੋਂ ਕੁੜੀਆਂ ਗੱਡੀ ਦੇ ਵਿੱਚ ਸਵਾਰ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਜੋ ਆਯੂਸ਼ੀ ਹੁੰਦੀ ਆ ਉਹ ਰਾਹੁਲ ਨੂੰ ਕਹਿੰਦੀ ਹੈ ਕਿ ਆਪਾਂ ਪਿਛਲੀ ਸੀਟ ਤੇ ਚੱਲਦੇ ਹਾਂ ਤੇ ਉੱਥੇ ਆਪਾਂ ਸੰਬੰਧ ਬਣਾਉਣੇ ਆ। ਹੁਣ ਗੱਡੀ ਦੇ ਵਿੱਚ ਚਾਰ ਕੁੜੀਆਂ ਸੀ, ਇਹ ਪਿਛਲੀ ਸੀਟ ਤੇ ਜਾਂਦੇ ਨੇ, ਗੱਡੀ ਹੋਰ ਕੁੜੀ ਚਲਾਉਣ ਲੱਗ ਜਾਂਦੀ ਹੈ ਤੇ ਪਿਛਲੀ ਸੀਟ ਤੇ ਜਾ ਕੇ ਆਯੂਸ਼ੀ ਅਤੇ ਰਾਹੁਲ ਦੋਨੋਂ ਸੰਬੰਧ ਬਣਾਉਣ ਲੱਗ ਜਾਂਦੇ ਨੇ। ਤੇ ਹੁਣ ਜਦੋਂ ਇਹ ਸੰਬੰਧ ਬਣਾ ਰਹੇ ਸੀ, ਸੰਬੰਧ ਬਣਾਉਂਦੇ ਬਣਾਉਂਦੇ ਜੋ ਦੂਜੀਆਂ ਕੁੜੀਆਂ ਸੀ ਉਹ ਵੀ ਹੁਣ ਰਾਹੁਲ ਦੇ ਕੋਲ ਆ ਜਾਂਦੀਆਂ ਨੇ ਤੇ ਇਸ ਦੇ ਨਾਲ ਸੈਕਸ ਕਰਨ ਲੱਗਦੀਆਂ ਨੇ। ਰਾਹੁਲ ਨੂੰ ਬੜਾ ਆਨੰਦ ਆ ਰਿਹਾ ਸੀ ਕਿ ਮੇਰੇ ਨਾਲ ਚਾਰ ਕੁੜੀਆਂ ਸੈਕਸ ਕਰ ਰਹੀਆਂ ਨੇ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹ ਹੁਣ ਵੱਡੀ ਮੁਸ਼ਕਲ ਦੇ ਵਿੱਚ ਫਸਣ ਵਾਲਾ। ਉਸ ਤੋਂ ਬਾਅਦ ਇਸ ਜਗ੍ਹਾ ਤੇ ਦੋ ਮੁੰਡੇ ਆਉਂਦੇ ਨੇ ਜਿਨ੍ਹਾਂ ਦਾ ਨਾਂ ਸੰਜੇ ਗੁੱਜਰ ਅਤੇ ਫੂਲ ਸਿੰਘ ਗੁੱਜਰ ਹੁੰਦਾ। ਉਹ ਆ ਕੇ ਵੀਡੀਓ ਬਣਾਉਣ ਲੱਗਦੇ ਨੇ ਤੇ ਇਸ ਦੀ ਅਸ਼ਲੀਲ ਵੀਡੀਓ ਬਣਾ ਲੈਂਦੇ ਨੇ। ਬਣਾਉਣ ਤੋਂ ਬਾਅਦ ਰਾਹੁਲ ਨੂੰ ਕਹਿੰਦੇ ਨੇ ਕਿ ਅਸੀਂ ਤੇਰੀ ਇਹ ਵੀਡੀਓ ਤੇਰੇ ਪਰਿਵਾਰ ਤੱਕ ਪਹੁੰਚਾ ਦੇਵਾਂਗੇ, ਇਸ ਨੂੰ ਵਾਇਰਲ ਕਰ ਦੇਵਾਂਗੇ, ਨਹੀਂ ਤਾਂ ਸਾਨੂੰ ਪੰਜਾਹ ਲੱਖ ਰੁਪਈਆ ਦੇ। ਹੁਣ ਰਾਹੁਲ ਨੂੰ ਪਤਾ ਲੱਗ ਜਾਂਦਾ ਕਿ ਮੈਂ ਤਾਂ ਬਹੁਤ ਵੱਡੀ ਸਾਜ਼ਿਸ਼ ਦਾ ਸ਼ਿਕਾਰ ਹੋ ਚੁੱਕਿਆ ਹਾਂ। ਰਾਹੁਲ ਨੂੰ ਲੈ ਕੇ ਇਹ ਜੰਗਲ ਦੇ ਵਿੱਚ ਚਲੇ ਜਾਂਦੇ ਨੇ ਰਾਹੁਲ ਦੀ ਗੱਡੀ ਦੇ ਵਿੱਚ ਹੀ। ਹੁਣ ਉੱਥੇ ਲਿਆ ਕੇ ਰਾਹੁਲ ਨੂੰ ਬੰਨ੍ਹ ਲਿੱਤਾ ਜਾਂਦਾ ਤੇ ਇਸ ਨੂੰ ਕਿਹਾ ਜਾਂਦਾ ਕਿ ਪੰਜਾਹ ਲੱਖ ਰੁਪਈਆ ਦੇ, ਨਹੀਂ ਤਾਂ ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਵਾਂਗੇ। ਹੁਣ ਰਾਹੁਲ ਕਹਿੰਦਾ ਕਿ ਪੰਜਾਹ ਲੱਖ ਰੁਪਈਆ ਤਾਂ ਮੇਰੇ ਕੋਲ ਹੈ ਨਹੀਂ। ਫਿਰ ਉਹ ਤੀਹ ਦੀ ਮੰਗ ਕਰਦੇ ਨੇ, ਪਰ ਰਾਹੁਲ ਕਹਿੰਦਾ ਕਿ ਤੀਹ ਵੀ ਨਹੀਂ, ਮੈਂ ਤੁਹਾਨੂੰ ਸਿਰਫ ਪੰਦਰਾਂ ਲੱਖ ਰੁਪਈਆ ਦੇ ਸਕਦਾ, ਮੇਰੇ ਕੋਲ ਪੰਦਰਾਂ ਲੱਖ ਰੁਪਈਆ ਤੇ ਤੁਸੀਂ ਮੇਰੀ ਵੀਡੀਓ ਡਿਲੀਟ ਕਰ ਦਿਓ। ਹੁਣ ਇਹਨਾਂ ਦਾ ਸੌਦਾ ਪੰਦਰਾਂ ਲੱਖ ਦੇ ਵਿੱਚ ਹੁੰਦਾ ਹੈ ਕਿ ਪੰਦਰਾਂ ਲੱਖ ਰੁਪਈਆ ਦੇ ਤੇ ਫਿਰ ਅਸੀਂ ਤੇਰੀ ਵੀਡੀਓ ਡਿਲੀਟ ਕਰਾਂਗੇ। ਹੁਣ ਉਸ ਤੋਂ ਬਾਅਦ ਰਾਹੁਲ ਆਪਣੇ ਘਰ ਆਪਣੇ ਜੀਜੇ ਨੂੰ ਫੋਨ ਕਰਦਾ, ਜੀਜੇ ਨੂੰ ਕਹਿੰਦਾ ਕਿ ਪੰਦਰਾਂ ਲੱਖ ਰੁਪਈਆ ਲੈ ਕੇ ਆ। ਤੇ ਫਿਰ ਪੁਲਿਸ ਆਉਂਦੀ ਆ, ਪਰਿਵਾਰ ਵਾਲੇ ਸੀ ਜੋ ਕਿ ਸਭ ਇਕੱਠੇ ਸੀ ਜਦੋਂ ਰਾਹੁਲ ਦਾ ਫੋਨ ਜੀਜੇ ਨੂੰ ਆਉਂਦਾ ਹੈ। ਉਸ ਤੋਂ ਬਾਅਦ ਫਿਰ ਗੱਡੀਆਂ ਦੀ ਟੱਕਰ ਹੁੰਦੀ ਹੈ, ਕੁੜੀਆਂ ਤੇ ਜੋ ਮੁੰਡੇ ਸੀ ਉਹ ਗੱਡੀ ਚੋਂ ਭੱਜ ਜਾਂਦੇ ਨੇ। ਪਰ ਉਸ ਤੋਂ ਬਾਅਦ ਜਦੋਂ ਰਾਹੁਲ ਸਾਰੀ ਗੱਲਬਾਤ ਦੱਸਦਾ ਤਾਂ ਫਿਰ ਪੁਲਿਸ ਇਹਨਾਂ ਚਾਰਾਂ ਕੁੜੀਆਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ।
ਪਤਾ ਲੱਗਦਾ ਕਿ ਜੋ ਰਾਹੁਲ ਕਹਿ ਰਿਹਾ ਸੀ ਉਹ ਬਿਲਕੁਲ ਸੱਚ ਸੀ। ਹੁਣ ਪੁਲਿਸ ਇਸ ਤਫਤੀਸ਼ ਦੇ ਵਿੱਚ ਲੱਗੀ ਹੋਈ ਹੈ ਕਿ ਇਹਨਾਂ ਕੁੜੀਆਂ ਨੇ ਹੋਰ ਕਿੰਨੇ ਕੁ ਬੰਦੇ ਇਦਾਂ ਸ਼ਿਕਾਰ ਬਣਾਏ ਨੇ। ਹੁਣ ਜਦੋਂ ਪੁਲਿਸ ਇਹਨਾਂ ਕੁੜੀਆਂ ਬਾਰੇ ਜਾਣਕਾਰੀ ਜਟਾਉਂਦੀ ਹੈ ਤਾਂ ਪਤਾ ਲੱਗਦਾ ਕਿ ਇਹ ਕੁੜੀਆਂ ਜਬਲਪੁਰ ਦੀਆਂ ਰਹਿਣ ਵਾਲੀਆਂ ਤੇ ਜੋ ਇਹਨਾਂ ਦੇ ਨਾਲ ਦੋ ਮੁੰਡੇ ਨੇ, ਫੂਲ ਸਿੰਘ ਅਤੇ ਸੰਜੇ ਸਿੰਘ, ਉਹ ਅਸਲ ਵਿੱਚ ਇਹਨਾਂ ਦੇ ਪ੍ਰੇਮੀ ਨੇ। ਪੁਲਿਸ ਹੁਣ ਇਸ ਤਫਤੀਸ਼ ਦੇ ਵਿੱਚ ਲੱਗੀ ਹੋਈ ਹੈ ਕਿ ਇਹਨਾਂ ਦੇ ਜੋ ਹੋਰ ਸ਼ਿਕਾਰ ਬਣਾਏ ਹੋਏ ਬੰਦੇ ਨੇ ਉਹਨਾਂ ਦਾ ਵੀ ਪਤਾ ਲੱਗ ਸਕੇ, ਕਿਉਂਕਿ ਇਸ ਗੱਲ ਤੋਂ ਇਹ ਸਿੱਧ ਹੁੰਦਾ ਹੈ ਕਿ ਜੋ ਇਹ ਰਾਹੁਲ ਰਠੌਰ ਦੇ ਨਾਲ ਹੋਇਆ, ਇਹ ਸਿਰਫ ਇਸ ਨਾਲ ਹੀ ਨਹੀਂ ਕੀਤਾ ਹੋਇਆ ਇਹਨਾਂ ਨੇ ਇਹਨਾਂ ਨੇ ਪਤਾ ਨਹੀਂ ਹੋਰ ਕਿੰਨੇ ਕੁ ਇਹੋ ਜਿਹੇ ਬੰਦੇ ਆਪਣੇ ਸ਼ਿਕਾਰ ਬਣਾ ਲੈਤੇ ਹੋਣਗੇ ਜਿਨ੍ਹਾਂ ਨੂੰ ਕੁੜੀਆਂ ਦਾ ਸ਼ੌਂਕ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਕੁੜੀਆਂ ਦੇ ਨਾਲ ਸੰਬੰਧ ਬਣਾਉਣ ਦਾ ਸ਼ੌਂਕ ਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦਾ ਜਿਸ ਨੂੰ ਕੁੜੀਆਂ ਦੀ ਚੱਸ ਸੀ, ਕੁੜੀਆਂ ਦਾ ਸ਼ੌਂਕ ਸੀ, ਤੇ ਉਹ ਇਹੋ ਜਿਹੇ ਜਾਲ ਦੇ ਵਿੱਚ ਫਸਦਾ ਇੰਸਟਾਗ੍ਰਾਮ ਦੇ ਜ਼ਰੀਏ ਕਿ ਉਸ ਨਾਲ ਉਹ ਹੁੰਦਾ ਜਿਸ ਦੀ ਕਲਪਨਾ ਉਸਨੇ ਕਦੇ ਵੀ ਨਹੀਂ ਕੀਤੀ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।